ਮਾੜੀਆਂ ਸਰਕਾਰਾਂ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਾੜੀਆਂ ਸਰਕਾਰਾਂ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਾੜੀਆਂ ਸਰਕਾਰਾਂ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਰਿੰਕੂ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕੀ ਮੁਰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੋਦੀ ਰਿੰਕੂ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਰਿੰਕੂ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਾੜੀਆਂ ਸਰਕਾਰਾਂ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! Bjp ਸਰਕਾਰ ਮਰਦਾਬਾਦ! Bjp ਪਾਰਟੀ ਮਰਦਾਬਾਦ! ਮੋਦੀ ਰਿੰਕੂ ਮਰਦਾਬਾਦ! ਮੋਦੀ ਰਿੰਕੂ ਮਰਦਾਬਾਦ! ਮੋਦੀ ਰਿੰਕੂ ਮਰਦਾਬਾਦ!
ਸੋ ਅੱਜ ਫੇਰ ਬਗੀਚੀ ਮਹੱਲੇ ਦੇ ਵਿੱਚ Bjp ਦਾ ਪ੍ਰੋਗਰਾਮ ਸੀ ਤੇ 7 ਵਜੇ ਤੱਕ ਪਰਮਿਸ਼ਨ ਸੀ, ਕੋਈ ਵੀ ਆਗੂ ਨਹੀਂ ਪਹੁੰਚਾ Bjp ਦਾ। ਦੂਜੇ ਪਾਸੇ ਕਿਸਾਨ ਜਥੇਬੰਦੀਆਂ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ ਹੋਈਆਂ ਆ ਤੇ ਗੁਰੂ ਨਾਨਕ ਚੌਂਕ jamsher khas ਪ੍ਰਦਰਸ਼ਨ ਕਰ ਰਹੀਆਂ ਜੀ ਸਰਕਾਰ ਦੇ ਵਿਰੁੱਧ। ਐਮਪੀ ਜਿਹੜਾ ਇੱਥੋਂ ਲੋਕਲ ਲੜ ਰਿਹਾ ਆ ਰਿੰਕੂ, ਉਹਦੇ ਖਿਲਾਫ।
ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਮੋਦੀ ਰਿੰਕੂ ਮਰਦਾਬਾਦ!
ਹੱਥਾਂ ਦੇ ਵਿੱਚ ਤਖਤੀਆਂ ਫੜੀਆਂ ਹੋਈਆਂ ਆ, ਮੋਦੀ ਸਰਕਾਰ ਮੁਰਦਾਬਾਦ।
ਮੋਦੀ ਰਿੰਕੂ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਾੜੀਆਂ ਸਰਕਾਰਾਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਾੜੀਆਂ ਸਰਕਾਰਾਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗੈਰ ਕਾਨੂੰਨੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗੈਰ ਕਾਨੂੰਨੀ ਪੈਨਸ਼ਨ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗੈਰ ਕਾਨੂੰਨੀ ਪੈਨਸ਼ਨ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗੈਰ ਕਾਨੂੰਨੀ ਪੈਨਸ਼ਨ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਬਾਲਮੀਕ, ਜੈ ਭੀਮ। ਸਾਰੇ ਹੀ ਜਿੰਨੇ ਵੀ ਸਾਡੇ ਵੀਰ ਇੱਥੇ ਵਿਰੋਧ ਕਰਨ ਆਏ ਆ, ਸਾਡਾ ਵਿਰੋਧ ਕਰਨ ਦਾ ਮਕਸਦ ਆਪਸੀ ਭਾਈਚਾਰਾ ਖਤਮ ਕਰਨਾ ਨਹੀਂ। ਸਾਡਾ ਤਾਂ ਆਪਸੀ ਪਿੰਡ, ਕਿਉਂਕਿ ਸਾਡੀਆਂ ਪਿੰਡਾਂ ਦੇ ਵਿੱਚ ਸਾਂਝੀਆਂ, ਸਾਡੇ ਜਨਮ ਮਰਨ ਇਕੱਠੇ ਆ, ਸਾਡੇ ਵਿਆਹ ਖੁਸ਼ੀਆਂ ਇਕੱਠੀਆਂ ਆ। ਅਸੀਂ ਗੁਰਪੁਰਬ ਜਿੰਨੇ ਵੀ ਹੁੰਦੇ ਆ ਇਕੱਠੇ ਹੋ ਕੇ ਮਨਾਉਂਦੇ ਆ। ਪਰ ਜਿਹੜੀਆਂ ਮਾੜੀਆਂ ਸਰਕਾਰਾਂ ਇਹ ਚਾਹੁੰਦੀਆਂ ਆ ਵੀ ਇਹ ਆਪਸੀ, ਕਿਉਂਕਿ ਇਹਨਾਂ ਨੂੰ Bjp ਸਰਕਾਰ ਸੈਂਟਰ ਦੇ ਵਿੱਚ ਉੜ ਚੁੱਕੀ ਆ, ਜਿੱਥੇ ਇਹ ਕਹਿੰਦੇ ਸੀ ਬਈ ਯੂਪੀ ਦੇ ਵਿੱਚ 80 ਸੀਟਾਂ ਜਿੱਤਾਂਗੇ, ਅੱਜ 40 ਸੀਟਾਂ ਤੇ ਆ ਚੁੱਕੇ ਆ। ਇਹ ਘਬਰਾਇਓ ਆ। ਇਹ ਸਿਰਫ ਇਹਨਾਂ ਦਾ ਇੱਕੋ ਹੀ ਮਕਸਦ ਆ ਵੀ ਆਪਸੀ ਭਾਈਚਾਰਾ ਖਰਾਬ ਕਰੋ। ਅਸੀਂ ਜਿੰਨੇ ਵੀ ਵੀਰ ਆ ਉਹਨਾਂ ਨੂੰ ਬੇਨਤੀ ਕਰਦੇ, ਸਾਡਾ ਤੁਹਾਡੇ ਨਾਲ ਕੋਈ ਵੀ ਨਿੱਜੀ ਵੈਰ ਨਹੀਂ।
ਸਾਡਾ ਮੋਦੀ ਦਾ ਵਿਰੋਧ ਕਰਨਾ, ਕਿਉਂਕਿ ਸਾਡੇ 700, 750 ਕਿਸਾਨ ਦਿੱਲੀ ਦੇ ਵਿੱਚ ਸ਼ਹੀਦ ਕੀਤੇ ਆ। ਹੁਣ ਜਦੋਂ MSP ਤੋਂ ਮੁੱਕਰੀ ਆ, ਜਿੰਨੇ ਵੀ ਸਾਡੇ ਲਖੀਮਪੁਰ ਕਿਸਾਨ ਸ਼ਹੀਦ ਹੋਏ ਆ, ਦੇਖੋ ਜਿਹੜਾ ਟਹਿਣੀ ਮਿਸ਼ਰਾ ਆ, ਉਹਦੇ ਮੁੰਡੇ ਦੀ ਜ਼ਮਾਨਤ ਹੋ ਗਈ ਆ। ਜਿਹੜੇ ਸਾਡੇ ਮੁੰਡੇ ਅੰਦਰ ਆ ਨਜਾਇਜ਼, ਜਿਨ੍ਹਾਂ ਦੇ ਉੱਤੇ ਗੱਡੀਆਂ ਚੜ੍ਹਾਈਆਂ ਗਈਆਂ, ਉਹ ਹਲੇ ਤੱਕ ਅੰਦਰ ਆ। ਕਿੰਨੀ ਗੁੰਡਾਗਰਦੀ ਆ। ਇਹ ਹਿੰਦੂਵਾਦ ਨੂੰ ਮੋਹਰੇ ਲਿਆਉਣੇ ਚਾਹੁੰਦੇ ਆ, ਪਰ ਸਾਡਾ ਘੱਟ ਗਿਣਤੀ ਭਾਈਚਾਰੇ ਨੂੰ ਬੇਨਤੀ ਆ ਵੀ ਆਪਸੀ ਭਾਈਚਾਰਾ ਨਾ ਖਰਾਬ ਕਰੋ, ਕਿਉਂਕਿ ਇਹਨਾਂ ਦਾ ਮਕਸਦ ਪਿੰਡਾਂ ਦੇ ਵਿੱਚ ਧੜੇਬੰਦੀਆਂ ਕਰਕੇ ਆਪਸੀ ਭਾਈਚਾਰਾ ਖਰਾਬ ਕਰਨਾ। ਅਸੀਂ ਭਾਈਚਾਰਾ ਨਹੀਂ ਖਰਾਬ ਕਰਨਾ। ਤੇ ਜਿੰਨੇ ਵੀ ਲੀਡਰ ਆ, ਸਾਰਿਆਂ ਨੂੰ ਬੇਨਤੀ ਆ ਬਈ ਸ਼ਾਂਤਮਈ ਰਹਿਣਾ, ਕਿਸੇ ਨੇ ਅੱਗੇ ਵਧਣ ਦੀ ਕੋਸ਼ਿਸ਼ ਨਹੀਂ ਕਰਨੀ ਆਪਾਂ, ਕਿਉਂਕਿ ਵਿਰੋਧ ਦੋ ਬੰਦਿਆਂ ਦਾ ਬਹੁਤ, ਆਪਣਾ ਤੇ ਗਿਣਤੀ ਬਹੁਤ ਵੱਡੀ ਆ। ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਜਿਹੜੀ ਇਹਨਾਂ ਦੀ ਪਰਮਿਸ਼ਨ ਆ 6 ਤੋਂ 7 ਵਜੇ ਤੱਕ ਆ। ਕਿਉਂ ਕਾਨੂੰਨ ਦੀਆਂ ਜੋ ਹੱਲੇ ਤਾਂ ਸਰਕਾਰ ਹੈ ਨਹੀਂ, ਜੋ ਸਰਕਾਰ ਆਉਣਗੀਆਂ ਕੀ ਕਰਨਗੇ ਸਾਡੇ ਨਾਲ? ਪੂਰੇ ਕਾਨੂੰਨ ਦੀਆਂ ਧੱਜੀਆਂ ਉਡਾਉਣਗੇ, ਕੱਲੇ ਕੱਲੇ ਨੂੰ ਕੁੱਟ ਕੇ ਮਾਰਨਗੇ। ਅੱਜ ਜਾਗਣ ਦੀ ਲੋੜ ਆ। ਜਿੰਨੇ ਵੀ ਵੀਰ ਆ, ਜਿੰਨੇ ਵੀ ਭਾਈਚਾਰੇ ਆ, ਸਾਰਿਆਂ ਨੂੰ ਬੇਨਤੀ ਆ ਵੀ ਇਕੱਠੇ ਹੋ ਜਾਓ, ਕਿਉਂਕਿ ਇਹਨਾਂ ਨੇ ਗਾਂਹ ਵੋਟਾਂ ਨਹੀਂ ਹੋਣ ਦੇਣੀਆਂ। ਇਹਨਾਂ ਦਾ ਮਕਸਦ Election ਕਰਾ ਕੇ ਗਾਂਹ ਸਾਡੇ ਸਾਰੇ ਕਾਨੂੰਨ ਚੇਂਜ ਕਰ ਰਹੇ ਆ। ਕਿਸੇ ਦੇ ਸੋਟਾ ਮਾਰਾਂਗੇ, 10-10 ਸਾਲ ਦੀ ਕੈਦ ਹੋਣੀ, ਇਦਾਂ ਦਾ ਕਾਨੂੰਨ ਲਿਆ ਰਹੇ ਆ, ਕਿਉਂਕਿ ਇਹਨਾਂ ਦੀ ਗੁੰਡਾਗਰਦੀ ਦਿਨੋਂ ਦਿਨ ਵਧਣੀ ਆ। ਪਰ ਪੰਜਾਬ ਇਹਨਾਂ ਨੂੰ ਅੱਗੇ ਨਹੀਂ ਵਧਣ ਦਊਗਾ। ਪਰ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਭਾਈਚਾਰਾ ਨਾ ਖਰਾਬ ਕਰੋ। ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਸਾਡੀ ਬੇਨਤੀ ਨੂੰ ਮਨਜ਼ੂਰ ਕਰੋ, 7 ਵਜੇ ਤੱਕ ਇਹਨਾਂ ਦੀ ਪਰਮਿਸ਼ਨ ਆ। ਕਿਉਂ ਇੰਨਾ ਧੱਕਾ? ਅਸੀਂ ਕਹਿੰਦੇ ਵੀ ਸਾਡੇ ਕਾਨੂੰਨ ਆ ਜੀ, ਕਿਹੜਾ ਕਾਨੂੰਨ ਆ ਇਹ ਹੁਣ?
ਤੂੰ ਕਹਾ ਬੰਦ ਕਰੋ, ਨਹੀਂ ਪਿੰਡਾਂ ਤੋਂ ਬੰਦੇ ਹੋਰ ਬਣਾਉਣ ਲੱਗੇ ਨਹੀਂ।
ਅਸੀਂ
2 ਮਿੰਟ ਦੇ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬੇਨਤੀ ਆ ਪ੍ਰਸ਼ਾਸਨ ਨੂੰ ਵੀ ਆਪਣੇ ਦਾਇਰੇ ਦੇ ਵਿੱਚ ਰਹਿ ਕੇ ਪ੍ਰੋਗਰਾਮ ਨੂੰ ਕਰੋ। ਪ੍ਰੋਗਰਾਮ ਦੀ ਜਿਹੜੀ ਪਰਮਿਸ਼ਨ ਵਾ, ਇਹ ਖਤਮ ਹੋ ਚੁੱਕੀ ਆ।
ਪਿੰਡਾਂ ਦੇ ਲੋਕ ਹੋਰ ਆਉਣ ਲੱਗੇ ਸਾਡੇ।
ਨਹੀਂ ਤਾਂ ਅਸੀਂ ਪਿੰਡਾਂ ਨੂੰ ਸੱਦਾ ਲਾ ਕੇ ਹੋਰ ਆਪਣੇ ਕਿਸਾਨਾਂ ਨੂੰ ਸੱਦ ਲੈਂਦੇ ਆ ਤੇ ਫੇਰ ਪਰਮਿਸ਼ਨ ਅਸੀਂ ਆਪਣੇ ਆਪ ਬੰਦ ਕਰਾ ਦਿਆਂਗੇ। ਇਸ ਕਰਕੇ ਇਹ ਮੁੱਖ ਦਰਸ਼ਕ ਬਣ ਕੇ ਨਾ ਬਣੋ। ਅਸੀਂ ਤੁਹਾਡੇ ਕਹਿਣੇ ਦੇ ਵਿੱਚ ਖੜੇ ਆ, ਆਪਣੇ ਰਾਬਤੇ ਵਿੱਚ ਖੜੇ ਆ। ਤੁਸੀਂ ਵੀ ਆਪਣੇ ਰਾਬਤੇ ਦਾ ਫਾਇਦਾ ਨਾ ਉਠਾਵੋ, ਨਜਾਇਜ਼ ਨਾ ਕਰੋ। ਇਸ ਕਰਕੇ ਗੈਰ ਕਾਨੂੰਨੀ ਫੰਕਸ਼ਨ ਨਾ ਕਰਾਓ। ਇਹ ਸਾਰੇ ਗੈਰ ਕਾਨੂੰਨੀ ਫੰਕਸ਼ਨ ਆ। ਇਹ ਵੀਡੀਓ ਤੁਹਾਡੀ ਵੀ ਵਿੱਚ ਆਉਣੀ ਆ ਤੇ ਤੁਸੀਂ ਵੀ ਉਹਦੇ ਵਿੱਚ ਗਿਣੇ ਜਾਣਾ ਵਾ। ਇਹ ਜਿਹੜੇ ਆ ਮੋਦੀ ਸਰਕਾਰ ਆ, ਜਿੱਦਾਂ ਅਗਨੀਵੀਰ 5 ਸਾਲਾਂ ਦੇ ਕਰ ਦਿੱਤਾ, ਉਸ ਤੋਂ ਬਾਅਦ ਰਿਟਾਇਰਮੈਂਟ ਉਹਨਾਂ ਦੀ ਕੋਈ ਨਹੀਂ ਕਰਕੇ, ਰਿਟਾਇਰਮੈਂਟ ਕੋਈ ਫੰਕਸ਼ਨ ਨਹੀਂ, ਕੋਈ ਉਹਨਾਂ ਨੂੰ ਆਪਣੀ ਪੈਨਸ਼ਨ ਨਹੀਂ, ਤੇ ਮੋਦੀ ਸਰਕਾਰ ਰਹਿ ਗਈ ਤੇ ਹੁਣ ਤੁਹਾਡੇ ਨਾਲ ਵੀ ਇਹੀ ਆ। ਇਸ ਕਰਕੇ ਲੜਾਈ ਇਹ ਤੁਹਾਡੀ ਲੜਦੇ ਆ। ਇਸ ਕਰਕੇ ਤੁਸੀਂ ਵੀ ਸਮਝੋ, ਇਹ ਸਾਰੀ ਅਡਾਨੀਆਂ ਅੰਬਾਨੀਆਂ ਨੂੰ ਪੁਲਿਸ ਵੀ ਦੇ ਦੇਣੀ ਆ। ਜੇ ਰੇਲਵੇ ਸਟੇਸ਼ਨ ਵੇਚ ਦਿੱਤੇ, ਹਵਾਈ ਜਹਾਜ਼ ਵੇਚ ਦਿੱਤੇ, ਇਹ ਸਾਰਾ ਕੁਝ ਵੇਚ ਦੇਣਾ। ਇਹਨਾਂ ਪੰਜਾਬ ਪੁਲਿਸ ਵੀ ਵੇਚ ਦੇਣੀ ਆ। ਜੇ ਮਿਲਟਰੀ ਵੇਚ ਦਿੱਤੀ ਆ ਤੇ ਪੰਜਾਬ ਪੁਲਿਸ ਵੀ ਵੇਚ ਦੇਣੀ ਆ। ਤੇ ਪੈਨਸ਼ਨ ਤੁਹਾਨੂੰ ਵੀ ਨਹੀਂ ਲੱਗਣੀ ਤੇ ਡੱਬਾ ਲੈ ਕੇ ਸਾਡੇ ਨਾਲ ਦਿਹਾੜੀ ਕਰਨ ਜਾਣਾ ਪੈਣਾ। ਤੇ ਇਸ ਕਰਕੇ ਇਹ ਨਾਜਾਇਜ਼ ਨਾ ਕਰੋ। ਇਹਨਾਂ ਦਾ ਕਾਨੂੰਨ ਦੇ ਹਿਸਾਬ ਨਾਲ ਇਹ ਫੰਕਸ਼ਨ ਨੂੰ ਖਤਮ ਹੋ ਗਿਆ, ਇਹਨੂੰ ਬੰਦ ਕਰਾਓ ਤੇ ਬੰਦ ਕਰਾਓ। ਅਸੀਂ ਤੁਹਾਡੇ ਧੰਨਵਾਦੀ ਹੋਵਾਂਗੇ। ਤੁਸੀਂ ਸਾਥ ਦਿਓ, ਸੱਚ ਦੇ ਪਹਿਰਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਪਿੰਡਾਂ ਦਾ ਆਪਸੀ ਭਾਈਚਾਰਾ ਖਰਾਬ ਕਰਨ ਵਾਲੇ ਮੁਰਦਾਬਾਦ! ਪਿੰਡਾਂ ਦਾ ਆਪਸੀ ਭਾਈਚਾਰਾ ਖਰਾਬ ਕਰਨ ਵਾਲੇ ਮੁਰਦਾਬਾਦ! ਡਾਕਟਰ ਅੰਬੇਦਕਰ ਜਿੰਦਾਬਾਦ! ਜਿੰਦਾਬਾਦ! ਡਾਕਟਰ ਅੰਬੇਦਕਰ ਜਿੰਦਾਬਾਦ! ਜਿੰਦਾਬਾਦ! ਮੋਤੀ ਰੈਂਕੂ ਮੁਰਦਾਬਾਦ! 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 ਮੱਕੜ ਛੱਕੜ ਮੁਰਦਾਬਾਦ! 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 ਮੱਕੜ ਛੱਕੜ ਮੁਰਦਾਬਾਦ! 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 ਮੱਕੜ ਛੱਕੜ ਟੰਗ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਮੱਕੜ ਛੱਕੜ ਟੰਗ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਤੈਨੂੰ ਕਹਿਣਾ ਚਾਹੁੰਦੇ ਆ ਵੀ ਤੂੰ ਸਾਡੇ ਪਿੰਡਾਂ ਵਿੱਚ ਭਾਈਚਾਰਾ ਖਰਾਬ ਕਰਨਾ, ਤੂੰ ਕਹਿੰਦਾ ਕਿਸਾਨ ਵਿਕਾਊ ਆ, ਸਾਡੇ ਨਾਲ ਕੱਲਾ ਆ ਕੇ ਪਿੰਡਾਂ ਵਿੱਚ ਵੜ ਕੇ ਦਿਖਾ। ਤੂੰ ਲੋਕਾਂ ਨੂੰ ਉਕਸਾਉਣਾ, ਕੱਲਾ ਆ, ਫੇਰ ਦੇਖਾਂਗੇ ਅਸੀਂ ਕੀ ਹੋਣਾ। ਅਸੀਂ ਭਾਈਚਾਰਾ ਬਿਲਕੁਲ ਨਹੀਂ ਖਰਾਬ ਕਰਨਾ ਚਾਹੁੰਦੇ, ਪਰ ਜਿਹੜੀ ਤੂੰ ਉਦਣ ਭੱਦੀ ਸ਼ਬਦਾਵਲੀ ਵਰਤੀ ਆ, ਬਿਲਕੁਲ ਗਲਤ ਆ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪਿੰਡਾਂ ਦਾ ਆਪਸੀ ਭਾਈਚਾਰਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਹੁਣ ਅਸੀਂ ਬੇਨਤੀ ਕਰਦੇ ਹਾਂ ਸਰਦਾਰ ਤਰਸੇਮ ਸਿੰਘ ਜੀ ਢਿੱਲੋਂ।
ਜਿਹੜਾ ਵੀ ਇੱਥੇ ਦਾ ਪੁਲਿਸ ਪ੍ਰਸ਼ਾਸਨ ਦਾ ਅਧਿਕਾਰੀ ਆ, ਜਾਂ ਤਾਂ ਫੰਕਸ਼ਨ ਬੰਦ ਕਰਾ ਦਿਓ, ਨਹੀਂ ਅਸੀਂ ਚਾਰ ਚੁਫੇਰਾ ਸੀਲ ਕਰਨ ਲੱਗੇ ਆ। ਫੇਰ ਸਾਤੋਂ ਵੀ ਕੰਮ ਅਨਕੰਟਰੋਲ ਹੋ ਜਾਣਾ। ਤੇ ਮੈਂ ਪੱਤਰਕਾਰ ਵੀਰਾਂ ਨੂੰ ਬੇਨਤੀ ਕਰਦਾ, ਮਾੜੀ ਜਿਹੀ ਵੀਡੀਓ ਬਣਾ ਲਓ, ਫੰਕਸ਼ਨ ਇਹਨਾਂ ਦਾ ਚੱਲਦਾ ਆ ਤੇ ਪਰਮਿਸ਼ਨ ਖਤਮ ਹੋ ਚੁੱਕੀ ਆ। ਮੁੜ ਕੇ ਤੁਹਾਡੀਆਂ ਪ੍ਰਸ਼ਾਸਨ ਵਾਲੇ ਲੋਕਾਂ ਨੇ ਭਾਰੀ
ਸੋ Election ਜਦੋਂ ਚੱਲਦੀ ਹੈ, Election ਕਮਿਸ਼ਨ ਵੱਲੋਂ ਇੱਕ ਪਰਮਿਸ਼ਨ ਦਿੱਤੀ ਜਾਂਦੀ ਆ ਕਿਸੇ ਵੀ ਪ੍ਰੋਗਰਾਮ ਨੂੰ ਕਰਨ ਦੀ। ਉਹ ਪਰਮਿਸ਼ਨ 6 ਤੋਂ 7 ਵਜੇ ਤੱਕ ਸੀਗੀ, ਜਿਹੜੀ ਕਿ ਖਤਮ ਹੋ ਚੁੱਕੀ ਆ। ਫੇਰ ਵੀ ਉਹ ਫੰਕਸ਼ਨ ਚੱਲ ਰਿਹਾ ਹਾਲ ਤੱਕ Bjp ਦਾ। ਕਿਸਾਨਾਂ ਦਾ ਕਹਿਣਾ ਇਹ ਆ, ਇਹ ਜਿਹੜਾ ਫੰਕਸ਼ਨ ਚੱਲ ਰਿਹਾ, ਇਹਦੀ ਪਰਮਿਸ਼ਨ ਖਤਮ ਹੋ ਚੁੱਕੀ, ਬੰਦ ਕਰਾਇਆ ਜਾਵੇ, ਨਹੀਂ ਤਾਂ ਅਸੀਂ ਅੱਗੇ ਵਧਾਂਗੇ।
ਗੈਰ ਕਾਨੂੰਨੀ ਫੰਕਸ਼ਨ ਬੰਦ ਕਰੋ। ਗੈਰ ਕਾਨੂੰਨੀ ਫੰਕਸ਼ਨ ਨਹੀਂ ਚੱਲੇਗਾ। ਗੈਰ ਕਾਨੂੰਨੀ ਫੰਕਸ਼ਨ ਨਹੀਂ ਚੱਲੇਗਾ। ਤੇ ਆਪਣੇ ਆਪ ਨੂੰ ਦੁੱਧ ਧੋਤੇ ਸਮਝਦੇ ਆ। ਪ੍ਰਸ਼ਾਸਨ ਨੂੰ ਬੇਨਤੀ ਹੈ, ਬੇਨਤੀ ਨਹੀਂ, ਵਾਰਨਿੰਗ ਮੈਂ ਕਹਿੰਦਾ, ਜੇ ਪ੍ਰਸ਼ਾਸਨ ਨੇ ਫੰਕਸ਼ਨ ਬੰਦ ਨਾ ਕਰਵਾਇਆ, ਸਾਡੇ ਅੱਧੇ ਸਾਥੀ ਜਿਹੜੇ ਹੋਰ ਸਾਥੀ ਦੂਜੀ ਸਾਈਡ ਬੰਦ ਕਰਾਂਗੇ ਅਸੀਂ। ਕਿਉਂਕਿ ਜਿਹੜੀ ਪਰਮਿਸ਼ਨ ਹੈ, ਪਰਮਿਸ਼ਨ ਜਿਹੜੀ ਹੈ 7 ਵਜੇ ਸਮਾਪਤ ਹੋ ਚੁੱਕੀ ਹੈ ਤੇ ਚੋਣ ਕਮਿਸ਼ਨਰ ਦੇ ਜਿਹੜੇ ਹਦਾਇਤਾਂ ਤੋਂ ਬਾਹਰ ਫੰਕਸ਼ਨ ਚੱਲ ਰਿਹਾ ਤੇ ਚੱਲ ਰਿਹਾ ਪੁਲਿਸ ਦੀ ਰਹਿਨੁਮਾਈ ਹੇਠ। ਅਸੀਂ ਇਹਦੀ ਕੰਪਲੇਂਟ ਵੀਡੀਓਗ੍ਰਾਫੀ ਰਾਹੀਂ Election ਕਮਿਸ਼ਨ ਨੂੰ ਵੀ ਕਰਾਂਗੇ, ਕੇਂਦਰ ਡੀਸੀ ਸਾਹਿਬ ਨੂੰ ਵੀ ਕਰਾਂਗੇ, ਕਿਉਂਕਿ ਜਦੋਂ ਤੱਕ ਕਿਸਾਨ ਕਿਤੇ ਧਰਨਾ ਲਾਉਂਦਾ ਰੋਡ ਦੇ ਉੱਤੇ ਤੇ ਸਾਡੇ ਤੇ ਬੜੀ ਵਾਰ 181 ਲੱਗਦੀ ਹੈ। ਇਹ ਅੱਜ ਜਿਹੜੀ ਪਰਮਿਸ਼ਨ ਤੋਂ ਬਿਨਾਂ ਕਰ ਰਹੇ, ਇਹਨਾਂ ਤੇ ਕਿਉਂ ਨਹੀਂ ਕਾਰਵਾਈ ਹੋ ਰਹੀ? ਅਸੀਂ ਪ੍ਰਸ਼ਾਸਨ ਨੂੰ 10 ਮਿੰਟ ਦਿੰਦੇ ਹਾਂ, ਨਹੀਂ ਅਸੀਂ ਦੂਜੀ ਸਾਈਡ ਤੇ ਜਾ ਕੇ ਦੂਜਾ ਰਸਤਾ ਬੰਦ ਕਰਾਂਗੇ। ਸਾਡੀ ਇਹ ਆਖਰੀ ਵਾਰਨਿੰਗ ਹੈ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਦਲ ਬਦਲੂ ਨੇਤਾ ਮੁਰਦਾਬਾਦ।
7 ਵਜੇ ਤੱਕ ਪਰਮਿਸ਼ਨ ਸੀ ਇਸ ਜਿਹੜਾ ਜਲਸਾ ਚੱਲ ਰਿਹਾ ਉਹਦੀ, ਤੇ 7 ਵਜੇ ਤੋਂ ਉੱਪਰ ਟਾਈਮ ਹੋ ਚੁੱਕਾ ਬਹੁਤ ਜ਼ਿਆਦਾ, ਤੇ ਉਹ ਜਿਹੜਾ ਪ੍ਰੋਗਰਾਮ ਹੱਲੇ ਵੀ ਚੱਲ ਰਿਹਾ। Bjp ਦੀ ਰੈਲੀ ਜਿਹੜੀ ਚੱਲ ਰਹੀ ਜਮਸ਼ੇਰ ਦੇ ਵਿੱਚ, ਕਿਸਾਨ ਉਸ ਦਾ ਪੁਰਜ਼ੋਰ ਵਿਰੋਧ ਕਰ ਰਹੇ ਆ। ਇੱਕ ਤਾਂ ਉਸ ਤਰ੍ਹਾਂ ਧੱਕਾ, ਦੂਜਾ ਧੱਕਾ ਇਹ ਕਿ ਪ੍ਰਸ਼ਾਸਨ ਨੂੰ ਜਿਹੜੀ ਮਨਜ਼ੂਰੀ ਦਿੱਤੀ ਸੀ ਪ੍ਰਸ਼ਾਸਨ ਨੇ, ਉਹ ਵੀ ਟਾਈਮ ਲੰਘ ਚੁੱਕਾ ਹੈ, ਫੇਰ ਵੀ ਉਹ ਜਿਹੜਾ ਪ੍ਰੋਗਰਾਮ ਚੱਲ ਰਿਹਾ ਆ। ਸੋ ਪੁਲਿਸ ਪ੍ਰਸ਼ਾਸਨ ਪੂਰਾ ਮੁਸਤੈਦ ਆ ਜੀ, ਮੂਹਰੇ ਰੋਕ ਕੇ ਖੜੇ ਹੋਏ ਆ ਕਿਸਾਨਾਂ ਨੂੰ ਗੁਰੂ ਨਾਨਕ ਚੌਂਕ ਦੇ ਵਿੱਚ। ਤੇ ਬਿਲਕੁਲ ਸਾਹਮਣੇ ਚੱਲ ਰਿਹਾ ਆ ਪ੍ਰੋਗਰਾਮ, ਜਿਹਦੇ ਵਿੱਚ ਉਹੀ ਮੱਕੜ ਅੱਜ ਫੇਰ ਆਇਆ ਆ, ਜਿਹਨੇ ਪਿੰਡ ਦੀ ਭਾਈਚਾਰਕ ਸਾਂਝ ਤੋੜਨ ਦੀ ਕੋਸ਼ਿਸ਼ ਕੀਤੀ ਆ, ਆਪਸ 'ਚ ਲੜਾਉਣ ਦੀ ਕੋਸ਼ਿਸ਼ ਕੀਤੀ ਆ। ਬਹੁਤ ਗੰਦੀ ਰਾਜਨੀਤੀ ਖੇਲੀ ਗਈ ਆ ਪਿਛਲੇ ਦਿਨਾਂ ਦੇ ਵਿੱਚ ਵੀ।
ਤੁਹਾਨੂੰ ਅਸੀਂ 5-4 ਮਿੰਟ ਦਾ ਸਮਾਂ ਦਿੱਤਾ, ਨਹੀਂ ਅਸੀਂ ਰੋਡ ਤੇ ਚੱਲੇ, ਰੋਡ ਜਾਮ ਕਰਨ ਲੱਗੇ ਹਾਂ। ਜੋ ਤਾਂ ਤੁਹਾਡਾ ਦਿਲ ਕਰਦਾ ਤੁਸੀਂ ਕਰਿਓ, ਤੇ ਅਸੀਂ ਰੋਡ ਤੇ ਜਾ ਕੇ ਬਹਿ ਜਾਣਾ, ਉੱਠਣਾ ਨਹੀਂਗਾ। ਜਾਂ ਫੰਕਸ਼ਨ ਬੰਦ ਕਰਾਓ, ਗੈਰ ਕਾਨੂੰਨੀ ਫੰਕਸ਼ਨ ਚੱਲ ਰਿਹਾ ਆ, ਨਹੀਂ ਅਸੀਂ ਚੱਲੇ ਰੋਡ ਤੇ। ਦੇਖ ਲਓ, ਕਰ ਲਓ ਸਲਾਹ ਆਪਸ ਵਿੱਚ ਹੀ। ਰੈਂਕੂ ਮੋਦੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਰੈਂਕੂ ਮੋਦੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮਾੜੀਆਂ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮਾੜੀਆਂ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮਾੜੀਆਂ ਸਰਕਾਰਾਂ ਮੁਰਦਾਬਾਦ। ਮਾੜੀਆਂ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਉਹ ਸ਼ੇਰੋ, ਮਾੜਾ ਗੱਜ ਕੇ ਬੋਲੋ, ਪਤਾ ਲੱਗ ਗਿਆ ਮੋਦੀ ਨੂੰ ਕੱਲ੍ਹ ਆਉਣਾ ਇੱਥੇ ਨਾ। ਮਾੜੀਆਂ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। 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 ਮੋਦੀ ਰੈਂਕੂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੋਦੀ ਰੈਂਕੂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੋਦੀ ਰੈਂਕੂ ਮੁਰਦਾਬਾਦ।
ਜਾਓ, ਜਾਓ।
ਨਹੀਂ, ਚਲੋ, ਇੱਕ ਮਿੰਟ, ਇੱਕ ਮਿੰਟ ਬਾਬਾ, ਇੱਕ ਮਿੰਟ, ਚਲੋ ਗੱਲ ਸੁਣੋ। ਫੇਰ ਪਰਮਿਸ਼ਨ ਲੈਣੀ ਗੱਲ ਜੇ ਫੇਰ ਲੈਣੀ ਲੋੜ ਹੀ ਨਹੀਂ। ਜੇ ਉਹਨੇ ਫੰਕਸ਼ਨ ਅਨਕੰਟਰੋਲ ਹੀ ਜਾਣਾ, ਪਰਮਿਸ਼ਨ ਲੈਣ ਦੀ ਲੋੜ ਹੀ ਨਹੀਂ। ਉਹ ਅਨਕੰਟਰੋਲ ਹੀ ਚੱਲਦੇ, ਹੁਣ ਪਰਮਿਸ਼ਨ ਖਤਮ ਹੋ ਗਈ ਨਾ। ਇਹ ਕਹਿ ਸਕਦੇ ਇਦਾਂ ਨਹੀਂ ਗੱਲ ਚੱਲ ਰਿਹਾ। ਇਦਾਂ ਨਹੀਂ, ਇਦਾਂ ਨਹੀਂ ਗੱਲ, ਇਦਾਂ ਮੈਂ ਕਹਾਂ ਉਦਾਂ ਕਰੋ। ਜੇ 6 ਤੋਂ 7 ਸੀ, ਪਰਮਿਸ਼ਨ ਖਤਮ ਹੋ ਗਈ। ਜੇ ਉਹਨੇ ਪਰਮਿਸ਼ਨ ਤੋਂ ਅਨਕੰਟਰੋਲ ਚੱਲਣਾ।
ਜਾਊਂਗਾ ਉਧਰ ਫਿਰ।
ਜਾਓ, ਜਾਓ, ਜਾਓ।
ਕੰਟਰੋਲ ਹੋਵੇ।
ਇਹ ਕੰਟਰੋਲ ਹੀ ਉਹ ਨਹੀਂ ਜਾਂਦਾ, ਨਹੀਂ ਹੁੰਦਾ ਇਹ।
ਪਿਛਲੀ ਵਾਰੀ ਮੈਨੂੰ ਪਤਾ ਪਿਛਲੀ ਵਾਰੀ ਮੈਨੂੰ ਪਤਾ ਕੀ ਹੋਇਆ।
ਬਿਲਕੁਲ ਉੱਪਰ ਚੜ੍ਹ ਗਏ ਸੀ ਆਪਾਂ।
ਮੈਂ ਕਿਹਾ ਨਹੀਂ ਚੜ੍ਹਦੇ ਉਹ ਬੰਦੇ।
ਨਹੀਂ, ਅਸੀਂ ਚੜ੍ਹਦੇ ਯਾਰ, ਨਹੀਂ ਜਾਂਦੇ, ਇਹ ਤੋਂ ਗਾਂਹ ਨਹੀਂ ਜਾਂਦੇ।
ਅਫਸਰ ਬਣਦਾ ਗਾਂਹ ਹੋ ਕੇ। ਅਫਸਰ ਖੜਾ ਆ। ਭਾਵਨਾ ਯੂਜ਼ ਕਰਿਆ ਕਰੋ।
ਅੱਗੇ ਓਨਾ ਚਿਰ ਨਹੀਂ ਜਾਂਦੇ ਜਿੰਨਾ ਚਿਰ। ਸਾਈਡ ਤੇ ਲਾ ਲਓ, ਰੋਡ ਤੇ ਲਾਓ, ਮੈਂ ਉੱਧਰੋਂ ਖੁਲਾਉਣਾ ਰੋਡ।
ਬ੍ਰਦਰ, ਨਹੀਂ ਜਾਂਦਾ ਕੋਈ।
ਤੁਸੀਂ ਆਹ ਰੋਡ ਤੇ ਲਵਾਓ, ਸਾਈਡ ਤੇ ਕਰ
ਮੈਂ ਕਿਹਾ ਸਾਈਡ ਤੇ ਨਹੀਂ ਜਾਣਾ ਸੀ।
ਇੱਥੇ ਸਾਈਡ ਤੇ, ਇੱਥੇ ਸਾਈਡ ਤੇ।
ਮੈਂ ਕਿਹਾ ਰੋਡ ਚੱਲ ਪੈਣਾ, ਬਾਕੀ ਉਹਨਾਂ ਨੂੰ ਉੱਧਰ ਜਾਓ। ਆਹ ਰੇ ਖੜੇ ਦੋ ਅਫਸਰ ਖੜੇ, ਇੱਕ ਖੜਾ ਦੇਖ।
ਚੱਲੇ, ਉਹ ਕਹਿਣਗੇ ਮੈਂ ਇਹੀ ਕਹਿਣਾ ਵੀ ਪਰਮਿਸ਼ਨ ਖਤਮ ਹੈ।
ਆਹ ਨਾ ਕੱਲੇ ਤਾਂ ਨਹੀਂ।
ਉਹ ਪਹਿਲਾਂ ਇੱਧਰੋਂ ਤਾਂ ਖੋਲੋ।
10 ਬੰਦੇ ਇੱਥੇ, ਸਾਨੂੰ ਦੋ ਬੰਦੇ ਲੈ ਦਿਓ, ਅਸੀਂ ਕਹਿੰਦੇ ਖੜੇ ਆ, ਤੁਸੀਂ ਉਹਨਾਂ ਨਾਲ ਤਾਂ ਗੱਲ ਕਰੋ ਕਿਸੇ ਨਾਲ।
ਮੈਂ ਉੱਧਰ ਹੀ ਚੱਲਿਆ।
ਜਾਓ ਸਰ, ਫੇਰ ਰੋਕਿਆ ਮੈਂ। ਨਹੀਂ ਜਾਓ, ਨਹੀਂ ਜਾਓ, ਕਰੋ ਜੀ। ਇੱਕ ਸਾਨੂੰ ਕਾਂਸਟੇਬਲ ਲਾ ਦਿਓ, ਕੋਈ ਨਹੀਂ ਹਿੱਲੂਗਾ ਇੱਥੇ।
ਗੱਡੀ ਇੱਧਰ ਵੀ ਹੋ ਗਈ ਸੀ, ਮੇਰੇ ਪਿੱਛੇ ਪਿੱਛੇ ਹੀ ਆ ਗਏ।
ਜਨਾਬ ਜਾਓ ਪਲੀਜ਼।
ਜਾਓ ਤੁਸੀਂ, ਜਾਓ ਤੁਸੀਂ।
ਮੀਡੀਆ ਵਾਲੇ ਵੀਰਾਂ ਨੂੰ ਬੇਨਤੀ ਹੈ ਵੀ ਬਾਈਟ ਜਿਹੜੀ ਪਿੱਛੇ ਜਾ ਕੇ ਲੈ ਲਓ। ਜਿਹੜਾ ਮਾਹੌਲ ਹੈ ਉਹ ਠੰਡਾ ਨਹੀਂ ਪੈਣ ਦੇਣਾ ਆਪਾਂ। ਇਹ ਜਿਹੜੇ ਬੀਜੇਪੀ ਦੇ ਆਏ ਆ ਵਿਕਾਊ ਮਾਲ, ਇਹਨਾਂ ਦਾ ਵਿਰੋਧ ਕਰਨਾ ਆਪਾਂ। ਬੀਜੇਪੀ ਸਰਕਾਰ ਮੁਰਦਾਬਾਦ! ਮੋਦੀ ਯੋਗੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੜਾ ਪਿੱਛੇ ਆ ਜਾਓ ਵੀਰੇ ਸਾਰੇ, ਟਰੈਕਟਰ ਤੋਂ ਆਇਓ, ਟਰੈਕਟਰ ਦੇ ਕੋਲ ਆ ਜਾਓ। ਆਪਾਂ ਇੱਕ ਹੀ ਰਹਿਣਾ, ਭਾਵੇਂ ਪ੍ਰਸ਼ਾਸਨ ਨਜਾਇਜ਼ ਤੌਰ ਤੇ ਹੋ ਰਹੇ ਮੀਟਿੰਗ ਦਾ ਸਾਥ ਦੇ ਰਿਹਾ, ਪਰ ਆਪਾਂ ਆਪਣੇ ਜਾਬਤੇ 'ਚ ਰਹਿਣਾ, ਕਿਉਂਕਿ ਕਿਸਾਨ ਜਥੇਬੰਦੀਆਂ, ਕਿਸਾਨ ਮਜ਼ਦੂਰ ਜਥੇਬੰਦੀਆਂ ਹਮੇਸ਼ਾ ਜਾਬਤੇ 'ਚ ਰਹਿੰਦੀਆਂ।
ਇਸ ਵਾਰ ਭਾਰਤੀ ਜਨਤਾ ਪਾਰਟੀ ਨੂੰ ਮੌਕਾ ਦਿਓ। ਜਿੰਨੇ ਤਸਕਰ ਆ ਨਾ, ਜਿੰਨੇ ਸਾਡੇ ਭਰਾਵਾਂ ਨੂੰ ਦਬਾਉਣ ਵਾਲੇ ਆ, ਗੁੰਡੇ ਆ, ਸਰਕਾਰ ਬਣਦੇ ਹੀ, ਇੱਥੋਂ ਜਲੰਧਰ ਤੋਂ ਸੁਸ਼ੀਲ ਰਿੰਕੂ ਐਮਪੀ ਬਣਦੇ ਹੀ, ਉਹ ਤਸਕਰ, ਉਹ ਗੁੰਡੇ, ਉਹ ਜਿਹੜੇ ਅਸਮਾਜਿਕ ਤੱਤਵ ਹੈ, ਉਹ ਪਿੰਡ ਵੀ ਛੱਡ ਜਾਣਗੇ, ਸ਼ਹਿਰ ਵੀ ਛੱਡ ਜਾਣਗੇ ਤੇ ਪੰਜਾਬ ਵੀ ਛੱਡ ਜਾਣਗੇ। ਉਹਦੇ ਲਈ ਕੰਮ ਇੱਕੋ ਹੀ ਕਰਨਾ ਹੈ ਕਿ ਚੋਣ ਨਿਸ਼ਾਨ ਕਮਲ ਕਾ ਫੂਲ। ਚੋਣ ਨਿਸ਼ਾਨ, ਪਿੱਛੋਂ ਨਹੀਂ ਆਵਾਜ਼ ਆਈ। ਚੋਣ ਨਿਸ਼ਾਨ, ਚੋਣ ਨਿਸ਼ਾਨ, ਨਰਿੰਦਰ ਮੋਦੀ, ਭਾਰਤੀ ਜਨਤਾ ਪਾਰਟੀ, ਜੋ ਬੋਲੇ ਸੋ ਨਿਰਭੈ। ਅਸੀਂ ਨਾ ਡਰੇ ਹਾਂ, ਨਾ ਡਰਾਂਗੇ, ਨਾ ਡਰਾਵਾਂਗੇ। ਅਸੀਂ ਇੱਕੋ ਇੱਕ ਚੀਜ਼ ਚਾਹੁੰਦੇ ਹਾਂ ਕਿ ਆਪਸੀ ਭਾਈਚਾਰਾ ਬਣਿਆ ਰਹੇ, ਸਾਡਾ ਜਮਸ਼ੇਰ ਤਰੱਕੀ ਕਰੇ, ਸਾਡਾ ਪਿੰਡ ਤਰੱਕੀ ਕਰੇ, ਸਾਡਾ ਹਲਕਾ ਤਰੱਕੀ ਕਰੇ, ਸਾਡਾ ਜਲੰਧਰ ਤਰੱਕੀ ਕਰੇ। ਜਿਸ ਤਰ੍ਹਾਂ ਹਰਿਆਣੇ ਨੇ ਤਰੱਕੀ ਕੀਤੀ, ਉਦਾਂ ਸਾਡਾ ਪੰਜਾਬ ਵੀ ਤਰੱਕੀ ਕਰੇ। ਜੈ ਹਿੰਦ, ਜੈ ਭਾਰਤ।
ਅੱਜ ਕਿਸਾਨ ਖੜੇ ਹੋ ਗਏ ਆ ਸਾਡੇ ਖਿਲਾਫ ਤੇ ਅੱਜ ਮਜ਼ਦੂਰਾਂ ਦੇ ਖਿਲਾਫ ਖੜੇ ਹੋਏ ਆ। ਸਾਥੀਓ, ਇਹ ਗੱਲ ਭੁੱਲਣੀ ਨਹੀਂ, ਇਹ ਸਾਨੂੰ ਦਿਲ ਤੇ ਲਿਖਣੀ ਚਾਹੀਦੀ ਇਹ ਗੱਲ, ਕਿਉਂਕਿ ਸਾਨੂੰ ਜਿਹਨਾਂ ਨੇ ਟਿਕਟ ਦਿੱਤੀ ਆ, ਸਾਨੂੰ ਵੋਟ ਵੀ ਉਹਨਾਂ ਨੂੰ ਪਾਉਣੀ ਚਾਹੀਦੀ ਆ। ਸਾਥੀਓ, ਜੇ ਆਉਣ ਵਾਲਾ ਭਵਿੱਖ ਆਪਣੇ ਬੱਚਿਆਂ ਦਾ ਚਾਹੁੰਦੇ ਆ, ਜੇ ਆਪਾਂ ਅੱਗੇ ਤੋਂ ਸੀਟਾਂ ਮੰਗਦੇ ਆ ਐਮਐਲਏ, ਐਮਪੀ ਜਾਂ ਕੌਂਸਲਰ ਦੀ, ਤੇ ਸਾਨੂੰ ਭਾਜਪਾ ਨੂੰ ਵੋਟ ਪਾਉਣੀ ਚਾਹੀਦੀ ਆ। ਸਾਥੀਓ, ਮੱਕੜ ਜੀ ਸਾਡੇ ਕੋਲ, ਅਸੀਂ ਬਾਂਹ ਫੜ ਕੇ ਆਪਣਾ ਲੈ ਕੇ ਆ ਜਾਂਦੇ ਆ। ਜਦੋਂ ਜੋ ਕੰਮ ਹੁੰਦਾ, ਉਸੇ ਵੇਲੇ ਅਸੀਂ ਇਹਨਾਂ ਦਾ ਬਾਂਹ ਫੜ ਕੇ ਅਸੀਂ ਆ ਜਾਂਦੇ ਲੈ ਕੇ। ਇਹ ਕਦੇ ਵੀ ਸਾਡੇ ਤੋਂ ਦੂਰ ਨਹੀਂ, ਚਾਹੇ ਅਕਾਲੀ ਦਲ ਦੇ ਵਿੱਚ ਸੀ, ਅੱਜ ਭਾਜਪਾ ਦੇ ਵਿੱਚ ਆ, ਇਹ ਸਾਡੇ ਨਾਲ ਖੜੇ ਅੱਜ ਵੀ। ਸਾਥੀਓ, ਜੇ ਸਾਨੂੰ ਇਹਨਾਂ ਤੱਕ ਲੋੜ ਆ, ਤੁਸੀਂ ਸਾਡੇ ਤੱਕ ਪਹੁੰਚ ਕਰੋ, ਆਪਾਂ ਤੁਹਾਡੇ ਜਿਹੜੇ ਰੁਕੇ ਹੋਏ ਕੰਮ ਆ ਉਹ ਕਰਵਾਵਾਂਗੇ। ਇੰਨੇ ਹੀ ਸ਼ਬਦਾਂ ਦੇ ਨਾਲ ਸਾਰੇ ਵੀਰਾਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮੈਂ ਹੁਣ ਬਹੁਤ ਹੀ ਸਾਡੇ
ਤੁਹਾਨੂੰ ਮੈਂ ਦਿਖਾਉਣਾ ਕਿੰਨੀ ਹੁੰਦੀ ਆ, ਤੇ ਅੱਜ ਲਾਈਵ ਦੇਖ ਲਓ। ਮੈਂ ਗੱਲਾਂ ਕਹਿਣੀਆਂ ਨਹੀਂ ਚਾਹੁੰਦਾ। ਇਹ ਜਿਹੜੇ ਨਾ, ਇਹਨਾਂ ਦੇ ਦਰਦ ਕਿਉਂ ਹੋ ਰਿਹਾ ਢਿੱਡ 'ਚ? ਦਰਦ ਹੋਣ ਦਾ ਇੱਕ ਰੀਜ਼ਨ ਆ। ਕਦੇ ਲੀਡਰ ਇਹਨਾਂ ਦੇ ਘਰੇ ਜਾਂਦੇ ਸੀ, ਲੀਡਰ ਇਹਨਾਂ ਦੇ ਘਰੇ ਜਾਂਦੇ ਸੀ ਤੇ ਇਹ ਤੁਹਾਨੂੰ ਵੇਚਦੇ ਸੀ ਥੱਲੇ ਬਿਠਾ ਕੇ। ਅੱਜ ਲੀਡਰ ਤੁਹਾਡੇ ਘਰ ਆਉਂਦੇ ਆ। ਦਰਦ ਇਸ ਗੱਲ ਦਾ, ਹੋਰ ਕਿਸੇ ਗੱਲ ਦਾ ਦਰਦ ਨਹੀਂ। ਮੈਨੂੰ ਕਹਿੰਦੇ, "ਮਨਦੀਪ, ਤੂੰ ਸਾਰੀ ਉਮਰ ਬੀਜੇਪੀ ਦਾ ਕੱਟੜ ਵਿਰੋਧੀ।" ਮੈਂ ਕਿਹਾ, ਮੇਰੀ ਫੇਸਬੁੱਕ ਖੋਲ ਕੇ ਦੇਖ ਲਓ, ਮੈਂ ਅੱਜ ਵੀ ਵਿਰੋਧੀ, ਮੈਂ ਬੀਜੇਪੀ ਦਾ ਵਿਰੋਧੀ ਆ, ਪਰ ਮੈਂ ਆਪਣੇ ਸਮਾਜ ਦੇ ਨਾਲ ਖੜਾ ਆ, ਕਿਉਂਕਿ ਇਸ ਬੀਜੇਪੀ ਨੇ ਮੇਰੇ ਸਮਾਜ ਨੂੰ ਤਿੰਨ ਐਮਪੀ ਦੀਆਂ ਸੀਟਾਂ ਦਿੱਤੀਆਂ 13 ਦੇ ਵਿੱਚੋਂ।
ਸੋ ਕਿਸਾਨਾਂ ਨੇ ਇਤਲਾਹ ਕੀਤਾ ਸੀ ਪ੍ਰਸ਼ਾਸਨ ਨੂੰ, 5 ਤੋਂ 10 ਮਿੰਟ ਦਾ ਜਿਹੜਾ ਸਮਾਂ ਦਿੱਤਾ ਜਾਂਦਾ ਤੁਹਾਨੂੰ, ਨਹੀਂ ਤਾਂ ਰੋਡ ਬਲੌਕ ਕੀਤਾ ਜਾਊਗਾ। ਮੇਨ ਜਮਸ਼ੇਰ ਦਾ ਰੋਡ, ਜਿਹੜਾ ਜਲੰਧਰ ਨੂਰਮਹਿਲ ਰੋਡ ਆ, ਬਲੌਕ ਕੀਤਾ ਜਾਊਗਾ। ਸੋ ਅੱਗੇ ਵਧ ਰਹੇ ਆ ਕਿਸਾਨ।
ਗੈਰ ਕਾਨੂੰਨੀ ਪ੍ਰੈਸ਼ਰ ਬੰਦ ਕਰੋ।
ਓ ਯਾਰ, ਵੀ ਕਰਵਾ ਲਈਏ, ਇਹ ਕਰਦੇ।
ਹੁਣ ਤੁਹਾਡਾ ਸੀਨੀਅਰ ਅਫਸਰ ਸਾਡਾ ਸਬਰ ਪਰਖ ਰਹੇ ਤੁਸੀਂ। ਉਹ ਨਹੀਂ, ਨਹੀਂ, ਨਹੀਂ। ਅਸੀਂ ਜਾਬਤੇ ਲੱਗੇ, ਤੁਸੀਂ ਸਾਰੀ ਫੋਰਸ ਸਾਡੇ ਤੇ ਲਾਈ ਆ। ਕੀ ਤੁਹਾਨੂੰ ਤਨਖਾਹ ਉਹ ਦਿੰਦੇ ਆ? ਤਨਖਾਹ ਅਸੀਂ ਦਿੰਦੇ, ਸਾਡੇ ਪੈਸੇ ਤੋਂ ਤਨਖਾਹ ਮਿਲਦੀ ਤੁਹਾਨੂੰ। ਤੁਸੀਂ ਲੋਕਾਂ ਦੇ ਪਬਲਿਕ
ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੋਦੀ ਜੋਗੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਰੇਕੂ ਮੱਕੜ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੱਕੜ ਸ਼ੱਕੜ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਤਿੰਨ ਤਿੰਨ ਪਾਰਟੀਆਂ ਬਦਲਣ ਵਾਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪਿੰਡਾਂ ਦਾ ਆਪਸੀ ਭਾਈਚਾਰਾ ਖਰਾਬ ਕਰਨ ਵਾਲੀ ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੱਕੜ ਛੱਕੜ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਿੰਡਾਂ ਵਿੱਚ ਗੁੰਡਾ ਕਰਨ ਵਾਲਾ ਮੱਕੜ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੱਕੜ ਛੱਕੜ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਕੇਂਦਰ ਸਰਕਾਰ ਮੁਰਦਾਬਾਦ! ਮੁਰਦਾਬਾਦ! ਨਾ, ਨਾ, ਅੱਗੇ ਲਿਆਓ, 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 ਆਪਾਂ ਬੰਦ ਕਰਾਉਂਦੇ ਆ। ਪੁਲਿਸ ਪ੍ਰਸ਼ਾਸਨ ਨਾਕਾਮ ਰਹਿ ਗਿਆ ਬੰਦ ਕਰਾਉਣ ਤੋਂ। ਆ ਲਓ, ਲੈ ਆਓ ਟਰੈਕਟਰ ਅੱਗੇ, ਅਸੀਂ ਕਰਾਉਂਦੇ ਆ ਬੰਦ। ਦੇਖੀਂ ਕਿੱਦਾਂ ਬੰਦ ਹੁੰਦਾ। ਪੁਲਿਸ ਪ੍ਰਸ਼ਾਸਨ ਬਿਲਕੁਲ ਨਾਕਾਮ ਹੋ ਗਿਆ। ਜਿਹੜਾ ਕਿ ਇਹਦਾ ਫਰਜ਼ ਬਣਦਾ ਸੀ ਕਿ ਇਹ ਬੰਦ ਕਰਾਉਂਦਾ, ਪਰ ਇਹ ਪੁਲਿਸ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਇਹ ਸਾਰਾ ਪ੍ਰੋਗਰਾਮ ਜਾਣ ਬੁੱਝ ਕੇ 8 ਵਜੇ ਤੋਂ ਉੱਪਰ ਕਰਵਾ ਰਹੇ ਆ। ਅਸੀਂ ਕਿਸੇ ਕੀਮਤ ਤੇ ਵੀ ਇਹ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਬੰਦ ਕਰਾ ਕੇ ਦਮ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜੀ ਕਾਰਵਾਈ ਸਾਰੀ ਹੋ ਰਹੀ ਆ ਨਾ, ਜਿਹੜਾ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ, ਪ੍ਰਸ਼ਾਸਨ ਦੇ ਨੱਕ ਦੇ ਹੇਠ ਉਡਾਈਆਂ ਜਾ ਰਹੀਆਂ। ਅਸੀਂ ਪ੍ਰਸ਼ਾਸਨ ਨੂੰ ਵੀ ਦੱਸ ਦੇਣਾ ਚਾਹੁੰਦੇ ਆ ਕਿ ਜੇ ਕੋਈ ਖਰਾਬੀ ਹੁੰਦੀ ਤਾਂ ਜ਼ਿੰਮੇਵਾਰ ਕੇਵਲ ਤੇ ਕੇਵਲ ਇੱਥੇ ਦਾ ਐਸਐਚਓ ਹੋਵੇਗਾ ਜਾਂ ਡੀਐਸਪੀ ਹੋਵੇਗਾ। ਫੇਰ ਨਾ ਕਿਹੋ ਕਿ ਕੋਈ ਗੱਲ ਵੱਧਦੀ ਆ ਕਿ ਉਹ ਵੀ ਸਾਡੇ ਹੀ ਭਰਾ ਆ, ਅਸੀਂ ਵੀ, ਕਿਉਂਕਿ ਉਹਨਾਂ ਨੂੰ ਬਰਗਲਾਇਆ ਗਿਆ। ਸੋ ਅਸੀਂ ਪ੍ਰਸ਼ਾਸਨ ਨੂੰ ਫਿਰ ਅਪੀਲ ਕਰਦੇ ਆ ਤੇ ਉਸ ਤੋਂ ਬਾਅਦ ਅਸੀਂ ਆਪਣੀ ਕਾਰਵਾਈ ਕਰਨ ਲਈ ਮਜਬੂਰ ਹੋਵਾਂਗੇ, ਜਿਹਦਾ ਜ਼ਿੰਮੇਵਾਰ ਜਿਹੜਾ ਇੱਥੇ ਦਾ ਪ੍ਰਸ਼ਾਸਨ ਹੋਵੇਗਾ SHO ਸਾਹਿਬ ਹੋਣਗੇ ਜਾਂ ਇੱਥੋਂ ਦੇ DSP ਸਾਹਿਬ ਹੋਣਗੇ। ਸੋ ਅਸੀਂ ਇਹਨਾਂ ਨੂੰ 2 ਮਿੰਟ ਦਿੰਦੇ ਆ, ਜੇ ਤਾਂ ਸਾਡੀ ਗੱਲ ਮੰਨਦੇ, ਨਹੀਂ ਅਸੀਂ ਉਧਰੋਂ ਸੜਕ ਵੀ ਰੋਕ ਦੇਣੀ ਆ। ਤੇ ਅਸੀਂ ਕਾਲ ਕਰ ਰਹੇ ਆ ਹੋਰ ਬਾਕੀ ਪਿੰਡਾਂ ਚੋਂ ਵੀ, ਪਿੰਡਾਂ ਚੋਂ ਬਹੁਤ ਜਥੇ ਆਉਣ ਲੱਗੇ ਆ, ਫਿਰ ਤੁਹਾਡੇ ਹੱਥੋਂ ਨਿਕਲ ਜਾਣਾ, ਫਿਰ ਤੁਸੀਂ ਸਾਡੀਆਂ ਮਿੰਨਤਾਂ ਕਰਦੇ ਫਿਰਨਾ, ਕਿਸਾਨ ਜਥੇਬੰਦੀ ਵਾਲੇ ਆਹ ਕਰਦੇ ਆ, ਮਜ਼ਦੂਰ ਜਥੇਬੰਦੀ ਆਹ ਕਰਦੇ ਆ। ਤੁਸੀਂ ਲੋਕਾਂ ਨੂੰ ਲੜਾਉਣ ਦਾ ਕੰਮ ਕਰਦੇ ਆ। ਇੱਕ ਜਿਹੜੀ ਗੈਰ ਜਿਹੜੀ ਟਾਈਮ ਤੋਂ ਬਗੈਰ ਹੋ ਰਹੀ ਹੈ ਜਿਹੜੀ ਇੱਥੇ, ਉਹਦੇ ਜਿਹੜੇ ਜੋ ਵੀ ਸਿੱਟੇ ਨਿਕਲਣਗੇ, ਉਹਦੇ ਤੁਸੀਂ ਕੇਵਲ ਤੇ ਕੇਵਲ ਜਿਹੜਾ ਇਹ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ। ਤੇ ਅਸੀਂ ਇਹਨਾਂ ਨੂੰ 1 ਮਿੰਟ ਹੁਣ ਦਿੰਦੇ ਆ, ਉਸ ਤੋਂ ਬਾਅਦ ਅਸੀਂ ਸੜਕ ਵੀ ਬੰਦ ਕਰ ਦੇਣੀ ਆ। ਬਾਕੀ ਇਹ ਜੋ ਹੋਊਗਾ ਇਹ ਪਰਮਾਤਮਾ ਦੇਖੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸਿਵਲ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆ ਕਿ ਨਾਲ ਕੈਮਰੇ ਵਾਲੀਆਂ ਗੱਡੀਆਂ ਚੱਲਦੀਆਂ ਪ੍ਰਸ਼ਾਸਨ ਦੀਆਂ। ਆ ਧੱਕਾਸ਼ਾਹੀ ਨਹੀਂ ਤੇ ਹੋਰ ਕੀ ਆ? ਆ ਮੋਦੀ ਦੀ ਛਤਰਛਾਇਆ ਹੇਠ ਪ੍ਰੋਗਰਾਮ ਕਰ ਰਹੇ ਤੁਸੀਂ। ਉਹ ਤੁਸੀਂ ਮੋਦੀ ਦੇ ਪ੍ਰਸ਼ਾਸਨ ਵਾਲਿਓ, ਸਿਵਲ ਪ੍ਰਸ਼ਾਸਨ ਵਾਲਿਓ, ਝੇੜਤੇ ਬਣ ਕੇ ਕਰਾ ਰਹੇ ਆ। ਇਹ ਧੱਕੇਸ਼ਾਹੀ ਚੱਲਣੀ ਨਹੀਂ, ਇਹ 2-3 ਦਿਨ ਦੀ ਗੱਲ ਆ, ਚੱਲ ਜਾਣੀ। 4 ਤਰੀਕ ਤੋਂ ਬਾਅਦ ਮੋਦੀ ਲੱਜਣਾ ਨਹੀਂ। ਦੇਸ਼ ਦੇ ਵਿੱਚ ਮੋਦੀ ਦੀ ਥਾਂ ਦੇ ਉੱਤੇ ਸੀਟ ਨਹੀਂ ਆਉਣੀ। ਦੇਖਿਓ ਤੁਸੀਂ, ਆਹ ਕਿਸਾਨਾਂ ਦੀਆਂ ਆਤਮਾ ਜਿਹੜੀਆਂ, ਮਜ਼ਦੂਰਾਂ ਦੀਆਂ ਆਤਮਾ, ਇਹਨਾਂ ਨੇ ਮੋਦੀ ਦਾ ਤਖਤਾ ਪਲਟਣਾ। ਮੋਦੀ ਰੈਂਕੂ ਮਰਦਾਬਾਦ! ਮੋਦੀ ਰੈਂਕੂ ਮਰਦਾਬਾਦ! ਮੋਦੀ ਰੈਂਕੂ ਮਰਦਾਬਾਦ! ਮੋਦੀ ਰੈਂਕੂ ਮਰਦਾਬਾਦ!